ਸਵਾਗਤ ਹੈ ਜੀ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ ਆਪ ਜੀ ਦਾ। ਆਪ ਦਾ ਨਾਮ, ਅੱਜ ਦਾ ਜਿਹੜਾ ਖੂਨਦਾਨ ਕੈਂਪ ਲਾਇਆ, ਉਹ ਕਿਹੜੇ ਮਕਸਦ ਨਾਲ ਲਾਇਆ, ਕੌਣ ਕੌਣ ਸੰਸਥਾਵਾਂ ਆਈਆਂ, ਕਿੰਨੇ ਕੁ ਯੂਨਿਟ ਹੋ ਗਏ?
ਹਾਂਜੀ, ਮੈਂ ਪੰਕਜ ਅਰੋੜਾ, ਰੋਡ ਸੇਫਟੀ ਐਡਵਾਈਜ਼ਰ ਪੰਜਾਬ। ਅੱਜ ਦਾ ਜਿਹੜਾ ਕੈਂਪ ਹੈ, ਇਹ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਵੱਲੋਂ ਆਈਟੀਆਈ ਚੌਂਕ ਵਿਖੇ ਲਗਾਇਆ ਗਿਆ। ਅੱਜ ਦੇ ਮੁੱਖ ਮਹਿਮਾਨ ਨਵਰੀਤ ਸਿੰਘ ਵਿਰਕ, ਐਸਪੀ ਸੰਗਰੂਰ ਅਤੇ ਜ਼ਿਲ੍ਹਾ ਟ੍ਰੈਫਿਕ ਪੁਲਿਸ ਦੇ ਡੀਐਸਪੀ ਸ਼੍ਰੀ ਤਜਿੰਦਰ ਸਿੰਘ ਨੇ ਅੱਜ ਸ਼ਿਰਕਤ ਕੀਤੀ। ਜਿਹੜੇ ਅੱਜ ਦੇ ਪ੍ਰੋਜੈਕਟ ਦੇ chairman ASI Nirbhai Singh, traffic police incharge Sunam. ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇਹ ਰੋਡ ਸੇਫਟੀ ਦਾ ਇੱਕ ਪਾਰਟ ਹੈ। ਰੋਡ ਸੇਫਟੀ ਦੇ ਵਿੱਚ ਜਦੋਂ ਕਿਸੇ ਵਹੀਕਲ ਤੇ ਕੋਈ ਵਿਅਕਤੀ ਜਾ ਰਿਹਾ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ ਹੈ, ਤਾਂ ਉਹਦੇ ਐਮਰਜੈਂਸੀ ਦੇ ਵਿੱਚ ਸਭ ਤੋਂ ਪਹਿਲਾਂ ਡਾਕਟਰ ਬਲੱਡ ਜਦੋਂ ਜ਼ਿਆਦਾ ਉਹਦਾ ਉਸ ਨੂੰ ਬਲੱਡ ਦੀ ਲੋੜ ਹੁੰਦੀ ਹੈ, ਤਾਂ ਕਰਕੇ ਅਸੀਂ ਇਹ ਬਲੱਡ ਬੈਂਕ ਨੂੰ ਅੱਜ ਬਲੱਡ 60 ਤੋਂ ਪਲੱਸ ਬਲੱਡ ਡੋਨੇਟ ਕਰਤੇ, ਕਿਉਂਕਿ ਜਦੋਂ ਐਮਰਜੈਂਸੀ ਦੇ ਵਿੱਚ ਕਿਸੇ ਵਿਅਕਤੀ ਨੂੰ ਲੋੜ ਪੈ ਜਾਂਦੀ ਹੈ ਤੇ ਬਲੱਡ ਬੈਂਕ ਕੋਲ ਹੀ ਅਸੀਂ ਪਹੁੰਚ ਕਰਦੇ ਹਾਂ। ਬਲੱਡ ਬੈਂਕ ਦੇ ਵਿੱਚ ਉਦੋਂ ਮੌਕੇ ਤੇ ਉਹ ਯੂਨਿਟ, ਉਹ ਬਲੱਡ ਗਰੁੱਪ ਮੌਕੇ ਤੇ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਰਕੇ ਰੋਡ ਸੇਫਟੀ ਕਰਕੇ ਉਸ ਵਿਅਕਤੀ ਦੀ ਜਾਨ ਬਚਾ ਸਕੇ। ਇਸ ਕਰਕੇ ਅਸੀਂ ਅੱਜ ਦਾ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ 60 ਯੂਨਿਟ ਅਸੀਂ ਸਰਕਾਰ ਨੂੰ ਦੇ ਚੁੱਕੇ ਹਾਂ। ਅਸੀਂ ਇਹ 11 ਸਾਲ ਹੋ ਗਏ ਸਾਨੂੰ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹੋਏ।
ਤੇ ਅੱਜ ਦਾ ਕਿੱਥੇ, ਇਹ ਅੱਜ ਦਾ ਜ਼ਿਕਰ ਕਰ ਦਿਓ, ਕਿੱਥੇ ਲੱਗਿਆ ਸੀਗਾ? ਸੁਨਾਮ। ਸੁਨਾਮ।
ਸੁਨਾਮ ਊਧਮ ਸਿੰਘ ਵਾਲਾ ਵਿਖੇ, ਸ਼ਹੀਦ ਊਧਮ ਸਿੰਘ ਸਰਕਾਰੀ ਆਈਟੀਆਈ ਵਿਖੇ। ਆਈਟੀਆਈ ਦੀ ਪੂਰੀ ਮੈਨੇਜਮੈਂਟ ਨੇ ਪੂਰਾ ਕੋਆਪਰੇਟ ਕੀਤਾ ਹੈ, ਟ੍ਰੈਫਿਕ ਪੁਲਿਸ ਨੇ ਬਹੁਤ ਕੋਆਪਰੇਟ ਕੀਤਾ ਹੈ।
ਦੋਸਤੋ, ਇਹ ਜਾਣਕਾਰੀ ਹੈ, ਜੇ ਤੁਹਾਨੂੰ ਚੰਗੀ ਲੱਗੀ ਸਾਡੇ ਟ੍ਰੈਫਿਕ ਪੁਲਿਸ ਇੰਚਾਰਜਾਂ ਦੀ, ਜਿਹੜਾ ਵੀ ਇਹਨਾਂ ਡਿਪਾਰਟਮੈਂਟ ਹੈ ਇਹਨਾਂ ਦਾ, ਇਹ ਚੰਗਾ ਚੰਗਾ ਸੇਵਾ ਵਾਲਾ ਕੰਮ ਹੈ, ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।